ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਫਿਰ ਅਸੀਂ ਟੈਰੋ ਕਾਰਡ ਰੀਡਿੰਗ ਦੀ ਵੀਡੀਓ ਬਣਾ ਕੇ ਲੈ ਕੇ ਆਏ ਹਾਂ, ਕਿਉਂਕਿ ਇੱਕ ਵੀਡੀਓ ਜਿਹੜੀ ਮੈਂ ਪਾਈ ਸੀ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਹੈ, ਕਿਉਂਕਿ ਉਹਨਾਂ ਨੂੰ ਆਪਣੇ ਸਵਾਲਾਂ ਦੇ ਜਵਾਬ ਉਸ ਵੀਡੀਓ ਵਿੱਚ ਮਿਲੇ ਹਨ। ਮੈਨੂੰ ਬਹੁਤ ਜ਼ਿਆਦਾ ਕਮੈਂਟਸ ਆਏ ਹਨ ਕਿ ਇੱਕ ਵੀਡੀਓ ਹੋਰ ਬਣਾਓ, ਤੇ ਅੱਜ ਅਸੀਂ ਇੱਕ ਹੋਰ ਵੀਡੀਓ ਬਣਾਈ ਹੈ ਜਿਸ ਦੇ ਵਿੱਚ ਤੁਹਾਡੀ ਕਿਹੜੀ ਇੱਛਾ ਪੂਰੀ ਹੋਣ ਵਾਲੀ ਹੈ ਜਾਂ ਤੁਹਾਡਾ ਫਿਊਚਰ ਦੇ ਵਿੱਚ ਕੀ ਕੁਝ ਹੋਏਗਾ ਉਹ ਅਸੀਂ ਦੱਸਣ ਵਾਲੇ ਹਾਂ। ਪਰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇਹ ਜਨਰਲ ਰੀਡਿੰਗ ਹੁੰਦੀ ਹੈ, ਇਹ ਪਰਸਨਲ ਰੀਡਿੰਗ ਨਹੀਂ ਹੈ। ਹੋ ਸਕਦਾ ਹੈ ਜੋ ਤੁਸੀਂ ਪੁੱਛਣਾ ਚਾਹ ਰਹੇ ਹੋ ਜਾਂ ਤੁਹਾਡੇ ਨਾਲ ਕੀ ਹੋ ਰਿਹਾ ਹੈ ਉਹ ਮੈਚ ਕਰੇ, ਹੋ ਸਕਦਾ ਹੈ ਮੈਚ ਨਾ ਕਰੇ। ਨੱਬੇ ਪਰਸੈਂਟ ਜਿਹੜੀ ਇਹ ਟੈਰੋ ਕਾਰਡ ਰੀਡਿੰਗ ਹੁੰਦੀ ਹੈ ਐਕੂਰੇਟ ਹੁੰਦੀ ਹੈ। ਬਸ ਕਾਮਨ ਦੋਨਾਂ ਦੇ ਵਿੱਚ ਕੀ ਹੁੰਦਾ ਹੈ, ਜੋਤਿਸ਼ ਸ਼ਾਸਤਰ ਵਿੱਚ ਵੀ ਮੈਂ ਤੁਹਾਡੇ ਉਪਾਅ ਜਦੋਂ ਦੱਸਦੀ ਹਾਂ ਤੇ ਟੈਰੋ ਕਾਰਡ ਰੀਡਿੰਗ ਵਿੱਚ ਵੀ ਕਾਮਨ ਇੱਕੋ ਹੀ ਚੀਜ਼ ਹੈ, ਉਹ ਹੈ ਵਿਸ਼ਵਾਸ। ਵਿਸ਼ਵਾਸ ਕਰਕੇ ਤੁਸੀਂ ਇੱਕ ਨੰਬਰ ਹੈ ਜਿਹੜਾ ਮੈਂ ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ, ਗੁਲਾਬ ਦੇ ਫੁੱਲ ਹਨ, ਉਹਨਾਂ ਦੇ ਨੀਚੇ ਨੰਬਰ ਲਿਖੇ ਗਏ ਹਨ। ਤੁਸੀਂ ਇੱਕ ਨੰਬਰ ਚੁਣ ਲਵੋ, ਇੱਕੋ ਵਾਰੀ ਇੱਕੋ ਹੀ ਨੰਬਰ ਚੁਣਨਾ ਹੈ ਇਮਾਨਦਾਰੀ ਦੇ ਨਾਲ, ਤੇ ਅੱਖਾਂ ਬੰਦ ਕਰਕੇ ਜੋ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਉਹਦੀ ਤਿਆਰੀ ਕਰ ਲਵੋ। ਤੇ ਚਲੋ ਜੀ, ਜਲਦੀ ਤੋਂ ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਤੁਸੀਂ ਨੰਬਰ ਚੁਣ ਲਵੋ, ਇੱਕੋ ਵਾਰੀ ਨੰਬਰ ਚੁਣਨਾ ਹੈ, ਠੀਕ ਹੈ ਜੀ। ਜੋ ਵੀ ਤੁਸੀਂ ਪੁੱਛਣਾ ਹੈ ਆਪਣੇ ਸਵਾਲਾਂ ਦੇ ਜਵਾਬ ਉਹ ਤੁਹਾਨੂੰ ਮਿਲਣਗੇ। ਜਲਦੀ ਤੋਂ ਮੈਂ ਕਾਰਡਸ ਕੱਢ ਰਹੀ ਹਾਂ। ਤੁਸੀਂ ਅੱਖਾਂ ਬੰਦ ਕਰਕੇ ਆਪਣੇ ਦਿਲ ਤੇ ਹੱਥ ਰੱਖ ਕੇ ਇਹ ਰੀਡਿੰਗ ਜ਼ਰੂਰ ਸੁਣੋ, ਉਹ ਵੀ ਵਿਸ਼ਵਾਸ ਦੇ ਨਾਲ ਸੁਣੋ। ਕੋਈ ਬੰਦਾ ਤੁਹਾਡੇ ਬਾਰੇ ਕੀ ਸੋਚ ਰਿਹਾ ਹੈ ਜਾਂ ਫਿਊਚਰ ਵਿੱਚ ਤੁਹਾਡਾ ਕੀ ਹੋਣ ਵਾਲਾ ਹੈ, ਇਹ ਸਭ ਰੀਡਿੰਗ ਵਿੱਚ ਦੱਸਿਆ ਜਾਏਗਾ। ਤੇ ਚਲੋ ਜੀ, ਹੁਣ ਸ਼ੁਰੂ ਕਰਦੇ ਹਾਂ ਜਿਨ੍ਹਾਂ ਨੇ ਨੰਬਰ ਇੱਕ ਦਾ ਫੁੱਲ ਚੁਣਿਆ ਹੈ। ਦੇਖੋ, ਤੁਹਾਡੇ ਜੋ ਕਾਰਡ ਆਏ ਹਨ ਉਹ ਦੱਸ ਰਹੇ ਹਨ ਕਿ ਤੁਹਾਡੇ ਕੋਲ ਪੈਸੇ ਆਣਗੇ, ਪਰ ਪੈਸੇ ਖਰਚ ਵੀ ਹੋਣਗੇ, ਪਰ ਪੈਸੇ ਜਿਹੜੇ ਖਰਚ ਹੋਣਗੇ ਉਹ ਗਲਤ ਜਗ੍ਹਾ ਤੇ ਖਰਚ ਹੋਣਗੇ। ਇਸ ਚੀਜ਼ ਦੇ ਬਾਰੇ ਵਿੱਚ ਤੁਸੀਂ ਪਹਿਲੇ ਹੀ ਸਾਵਧਾਨ ਰਹਿਣਾ ਹੈ ਕਿ ਪੈਸੇ ਤਾਂ ਆ ਰਹੇ ਹਨ ਤੇ ਉਸ ਦਾ ਕਿਸ ਤਰ੍ਹਾਂ ਤੁਸੀਂ ਇਸਤੇਮਾਲ, ਸਹੀ ਇਸਤੇਮਾਲ ਕਰਨਾ ਹੈ, ਪਰ ਜੇ ਪੈਸੇ ਖਰਚ ਕਰਨ ਦੀ ਲੋੜ ਨਹੀਂ ਹੈ ਤੇ ਪੈਸਿਆਂ ਨੂੰ ਖਰਚ ਨਹੀਂ ਕਰਨਾ ਹੈ। ਹੋ ਸਕਦਾ ਹੈ ਕੋਈ ਵੀ ਤੁਹਾਡਾ ਰਿਸ਼ਤੇਦਾਰ ਜਾਂ ਕੋਈ ਵੀ ਮਨੁੱਖ ਤੁਹਾਡੇ ਤੋਂ ਪੈਸੇ ਮੰਗੇ, ਹਾਲਾਂਕਿ ਉਹਨੂੰ ਪੈਸਿਆਂ ਦੀ ਜ਼ਰੂਰਤ ਨਹੀਂ ਹੋਏਗੀ, ਫਿਰ ਵੀ ਮੌਜ ਮਸਤੀ ਵਿੱਚ ਉਹ ਤੁਹਾਡੇ ਤੋਂ ਪੈਸਾ ਮੰਗੇਗਾ। ਤਾਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇਹ ਪੈਸਾ ਤੁਹਾਡਾ ਹੈ, ਤੁਹਾਡੀ ਮਿਹਨਤ ਨਾਲ ਆਇਆ ਹੈ, ਤੁਹਾਡੀ ਕਿਸਮਤ ਨਾਲ ਆਇਆ ਹੈ, ਤੁਹਾਡੇ ਭਾਗ ਵਿੱਚ ਇਹ ਪੈਸਾ ਹੈ, ਤੇ ਗਲਤ ਜਗ੍ਹਾ ਤੇ ਉਸ ਨੂੰ ਨਾ ਦਿਓ। ਹੋਰ ਇੱਥੇ ਜਿਹੜਾ ਦੂਸਰਾ ਕਾਰਡ ਹੈ ਉਹ ਦਿਖਾ ਰਿਹਾ ਹੈ ਕਿ ਗੁੱਡ ਨਿਊਜ਼ ਜ਼ਰੂਰ ਹੈ, ਖੁਸ਼ਖਬਰੀ ਆਉਣ ਵਾਲੀ ਹੈ। ਆਉਣ ਵਾਲੇ ਸਮੇਂ ਵਿੱਚ ਕੋਈ ਨਾ ਕੋਈ ਐਸੀ ਤੁਹਾਨੂੰ ਖੁਸ਼ਖਬਰੀ ਮਿਲਣ ਵਾਲੀ ਹੈ। ਪੈਸਾ ਤਾਂ ਤੁਹਾਡੇ ਕੋਲ ਆਣਾ ਹੀ ਆਣਾ ਹੈ ਕਿ ਤੁਹਾਡਾ ਵਪਾਰ ਬੰਦ ਹੋ ਗਿਆ ਸੀ ਉਹ ਚੱਲਣ ਲੱਗ ਜਾਏਗਾ, ਜਾਂ ਤੁਹਾਡਾ ਪੈਸਾ ਕਿਧਰੇ ਫਸ ਗਿਆ ਸੀ ਉਹ ਵੀ ਤੁਹਾਡਾ ਆ ਜਾਏਗਾ। ਬਹੁਤ ਹੀ ਕਹਿ ਸਕਦੇ ਹੋ ਕਿ ਪੋਜ਼ਿਟਿਵਿਟੀ ਵਾਲਾ ਸਮਾਂ ਤੁਹਾਡੇ ਕੋਲ ਆਉਣ ਵਾਲਾ ਹੈ।
ਥੋੜੇ ਸਮੇਂ ਤੋਂ ਜੇ ਤੁਹਾਡੇ ਕੋਲ ਪੈਸਿਆਂ ਦੀ ਦਿੱਕਤ ਚੱਲ ਰਹੀ ਸੀ ਤਾਂ ਉਹ ਪੈਸਿਆਂ ਦਾ ਦਿੱਕਤ ਜਿਹੜੀ ਹੈ ਦੂਰ ਹੋ ਜਾਏਗੀ, ਵਪਾਰ ਤੁਹਾਡਾ ਬਹੁਤ ਹੀ ਵਧੀਆ ਚੱਲਣ ਲੱਗ ਜਾਏਗਾ। ਹੁਣ ਗੱਲ ਕਰਦੇ ਹਾਂ ਜਿਨ੍ਹਾਂ ਨੇ ਨੰਬਰ ਦੋ ਚੁਣਿਆ ਹੈ ਤੇ ਉਹਨਾਂ ਵਾਸਤੇ ਕੀ ਗੁੱਡ ਨਿਊਜ਼ ਹੈ, ਆਉਣ ਵਾਲਾ ਸਮਾਂ ਉਹਨਾਂ ਦੇ ਵਾਸਤੇ ਕੀ ਲਿਆ ਰਿਹਾ ਹੈ। ਤੁਹਾਡੇ ਵਾਸਤੇ ਦੇਖੋ ਕਾਰਡ ਨਿਕਲਿਆ ਹੈ ਥ੍ਰੀ ਆਫ ਕੱਪਸ ਦਾ। ਦੇਖੋ, ਤੁਹਾਡੀ ਜੀਵਨ ਵਿੱਚ ਕੋਈ ਕੋਈ ਐਸਾ ਇਨਸਾਨ ਹੈ ਜੋ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਵਾਸਤੇ, ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਬਹੁਤ ਖਾਸੀਅਤ ਹੈ ਉਸ ਦੀ ਤੁਹਾਡੇ ਜੀਵਨ ਵਿੱਚ, ਤਾਂ ਉਹ ਜੇ ਤੁਹਾਡੇ ਤੋਂ ਰੁੱਸ ਗਿਆ ਹੈ, ਤੁਹਾਡੇ ਤੋਂ ਦੂਰ ਚਲਾ ਗਿਆ, ਜਾਂ ਫਿਰ ਤੁਹਾਡੀ ਪਰਿਵਾਰਿਕ, ਤੁਹਾਡੀ ਫੈਮਿਲੀ ਵਿੱਚ ਲੜਾਈ ਝਗੜੇ ਹੋ ਰਹੇ ਹਨ, ਕਲੇਸ਼ ਹੋ ਰਹੇ ਹਨ, ਤਾਂ ਉਹ ਸਭ ਕੁਝ ਠੀਕ ਹੁੰਦਾ ਨਜ਼ਰ ਆ ਰਿਹਾ ਹੈ। ਕਹਿ ਸਕਦੇ ਹੋ ਕਿ ਪਿਆਰ ਵੱਧਦਾ ਨਜ਼ਰ ਆਏਗਾ। ਹਫਤੇ ਦੋ ਹਫਤੇ ਦੀ ਗੱਲ ਨਹੀਂ ਹੈ, ਤੁਸੀਂ ਦੇਖੋਗੇ ਤਿੰਨ ਮਹੀਨੇ ਦੇ ਅੰਦਰ ਤੁਹਾਡਾ ਜੋ ਪਿਆਰ ਹੈ, ਤੁਹਾਡਾ ਰਿਲੇਸ਼ਨਸ਼ਿਪ ਬਹੁਤ ਅੱਛਾ ਹੋ ਜਾਏਗਾ। ਤੁਹਾਡੇ ਆਫਿਸ ਵਿੱਚ ਜਾਂ ਫਿਰ ਤੁਹਾਡੇ ਕੋਈ ਪੁਰਾਣਾ ਦੋਸਤ ਹੈ, ਜਾਂ ਪੁਰਾਣਾ ਵੀ ਨਹੀਂ, ਜੋ ਵੀ ਤੁਹਾਡਾ ਦੋਸਤ ਹੈ, ਉਹਨਾਂ ਦੇ ਨਾਲ ਜਾਂ ਫੈਮਿਲੀ ਵਿੱਚ ਜਾਂ ਕਿਸੇ ਦੇ ਨਾਲ ਵੀ ਜੋ ਤੁਹਾਡਾ ਵਾਦ ਵਿਵਾਦ ਚੱਲ ਰਿਹਾ ਸੀ, ਲੜਾਈ ਝਗੜੇ ਚੱਲ ਰਹੇ ਸੀ, ਉਹ ਹੁਣ ਖਤਮ ਹੁੰਦੇ ਨਜ਼ਰ ਆਣਗੇ। ਬਸ ਜੋ ਉਹਨਾਂ ਨੇ ਨੰਬਰ ਦੋ ਚੁਣਿਆ ਹੈ ਉਹਨਾਂ ਵਾਸਤੇ ਮੈਂ ਇੰਨਾ ਹੀ ਕਵਾਂਗੀ ਕਿ ਆਉਣ ਵਾਲਾ ਸਮਾਂ ਮੈਨੂੰ ਤੁਹਾਡੇ ਵਾਸਤੇ ਬਹੁਤ ਅੱਛਾ ਦਿਖਾਈ ਦੇ ਰਿਹਾ ਹੈ। ਤੁਹਾਡੇ ਹਸਬੈਂਡ ਨਾਲ ਲੜਾਈ ਹੈ, ਵਾਈਫ ਨਾਲ ਲੜਾਈ ਹੈ ਜਾਂ ਰਿਲੇਸ਼ਨਸ਼ਿਪ ਵਿੱਚ ਤੁਹਾਡੀ ਲੜਾਈ ਚੱਲ ਰਹੀ ਹੈ, ਤਾਂ ਉਹ ਲੜਾਈਆਂ ਬਿਲਕੁਲ ਖਤਮ ਹੋਣਗੀਆਂ ਤੇ ਬੜੀ ਜਲਦੀ ਹੀ ਅੱਛੀ ਨਿਊਜ਼ ਮਿਲੇਗੀ। ਤੇ ਜੇ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਿਉਂਕਿ ਜੋ ਐਨਰਜੀ ਜ਼ਰੂਰ ਤੁਹਾਡੀ ਜੁੜਨੀ ਚਾਹੀਦੀ ਹੈ। ਕਮੈਂਟ ਵਿੱਚ ਵੀ ਤੁਸੀਂ ਕਲੇਮ ਕਰਕੇ ਲਿਖੋ "I claim this energy", ਤਾਂ ਦੇਖੋ ਤੁਹਾਨੂੰ ਬੜਾ ਹੀ ਵਧੀਆ ਰਿਜ਼ਲਟ ਮਿਲੇਗਾ। ਤੇ ਹੁਣ ਗੱਲ ਕਰ ਲੈਂਦੇ ਹਾਂ ਜਿਨ੍ਹਾਂ ਨੇ ਨੰਬਰ ਤਿੰਨ ਵਾਲਾ ਗੁਲਾਬ ਦਾ ਫੁੱਲ ਚੁਣਿਆ ਹੈ। ਦੇਖੋ ਜੀ, ਤੁਹਾਡਾ ਕਾਰਡ ਆਇਆ ਹੈ ਵੀਲ ਆਫ ਫੋਰਚੂਨ। ਤੁਹਾਡੀ ਲਾਈਫ ਵਿੱਚ ਜੇਕਰ ਹੁਣ ਹਾਲੇ ਤੱਕ ਬੁਰਾ ਸਮਾਂ ਚੱਲ ਰਿਹਾ ਸੀ, ਹੁਣ ਅੱਛਾ ਸਮਾਂ ਆਉਣ ਵਾਲਾ ਹੈ। ਪਰ ਇੱਥੇ ਮੈਂ ਦੱਸਣਾ ਚਾਹਾਂਗੀ, ਜੇਕਰ ਤੁਹਾਡੇ ਮਨ ਵਿੱਚ ਕਿਸੇ ਚੀਜ਼ ਦਾ ਡਰ ਚੱਲ ਰਿਹਾ ਹੈ, ਹੋ ਸਕਦਾ ਤੁਹਾਡੇ ਮਨ ਵਿੱਚ ਕਿਸੇ ਚੀਜ਼ ਦਾ ਡਰ ਚੱਲ ਰਿਹਾ ਹੈ ਜੋ ਤੁਸੀਂ ਸੋਚ ਰਹੇ ਹੋ ਕਿ ਕਿਧਰੇ ਹੋ ਨਾ ਜਾਵੇ, ਤਾਂ ਹੋ ਸਕਦਾ ਹੈ ਉਹ ਨੈਗੇਟਿਵ ਚੀਜ਼ ਤੁਹਾਡੇ ਨਾਲ ਹੋਣ ਵਾਲੀ ਹੈ। ਇੱਥੇ ਕਿਸ ਚੀਜ਼ ਦੀ ਜ਼ਰੂਰਤ ਹੈ ਕਿ ਤੁਸੀਂ ਆਪਣੇ ਮਨ ਤੇ ਕੰਟਰੋਲ ਰੱਖਣਾ ਹੈ। ਕਹਿਣ ਦਾ ਭਾਵ ਹੈ ਕਿ ਨੈਗੇਟਿਵ ਤੁਸੀਂ ਬਿਲਕੁਲ ਨਹੀਂ ਹੋਣਾ ਹੈ। ਤੁਸੀਂ ਡਰ ਰਹੇ ਹੋ ਦੇਖੋ, ਹੈ ਨਾ, ਤੇ ਡਰ ਦੇ ਕਾਰਨ ਕੀ ਹੁੰਦਾ ਹੈ ਨਾ, ਕਈ ਵਾਰੀ ਨੈਗੇਟਿਵ ਨੈਗੇਟਿਵਿਟੀ ਸਾਡੇ ਅੰਦਰ ਇੰਨੀ ਵੱਧ ਜਾਂਦੀ ਹੈ ਕਿ ਜੋ ਚੀਜ਼ਾਂ ਨਹੀਂ ਹੋਣ ਵਾਲੀਆਂ ਹੁੰਦੀਆਂ ਨਾ, ਉਹ ਵੀ ਹੋ ਜਾਂਦੀਆਂ ਹਨ। ਕਿ ਸਭ ਕੁਝ ਅੱਛਾ ਹੈ, ਬਹੁਤ ਹੀ ਅੱਛੀ ਤੁਹਾਨੂੰ ਜੋ ਟਾਈਮ ਆਉਣ ਵਾਲਾ ਹੈ ਉਹ ਅੱਛਾ ਹੈ। ਬਸ ਜਿਹੜੀ ਤੁਹਾਡੀ ਸੋਚ ਹੈ ਉਹ ਨੈਗੇਟਿਵ ਹੈ, ਉਸ ਨੂੰ ਤੁਸੀਂ ਬਦਲਣ ਦੀ ਜ਼ਰੂਰਤ ਹੈ। ਇਸੇ ਕਰਕੇ ਤੁਹਾਡਾ ਜਿਹੜਾ ਮਨ ਹੈ ਉਹ ਘਬਰਾਉਂਦਾ ਰਹਿੰਦਾ ਹੈ। ਤੇ ਚਲੋ ਜੀ, ਹੁਣ ਦੇਖਦੇ ਹਾਂ ਨੰਬਰ ਚਾਰ ਵਾਲੇ ਫੁੱਲ ਦਾ ਕੀ ਜੋ ਜਿਨ੍ਹਾਂ ਨੇ ਚੁਣਿਆ ਹੈ ਉਹਨਾਂ ਦੇ ਬਾਰੇ ਕੀ ਇਹ ਕਾਰਡ ਕਹਿ ਰਿਹਾ ਹੈ। ਤੁਹਾਡੇ ਵਾਸਤੇ ਕਾਰਡ ਨਿਕਲਿਆ ਹੈ ਜਸਟਿਸ ਦਾ। ਤੇ ਦੇਖੋ ਜੀ, ਜਿਸ ਤਰ੍ਹਾਂ ਦਾ ਤੁਸੀਂ ਕੀਤਾ ਹੈ ਉਸ ਦਾ ਉਸ ਤਰ੍ਹਾਂ ਦਾ ਹੀ ਰਿਜ਼ਲਟ ਵਾਸਤੇ ਤਿਆਰ ਰਹੋ। ਵੈਸੇ ਕੋਈ ਚੀਜ਼ਾਂ ਮਾੜੀਆਂ ਨਹੀਂ ਹੈ। ਹਾਂ, ਜੇਕਰ ਤੁਸੀਂ ਕੁਝ ਗਲਤ ਕੀਤਾ ਹੈ ਤਾਂ ਉਸ ਦਾ ਨਤੀਜਾ ਤੁਹਾਨੂੰ ਭੁਗਤਣਾ ਪਏਗਾ। ਜਸਟਿਸ ਦੀ ਐਨਰਜੀ ਹੈ। ਹੁਣ ਇੱਥੇ ਜਸਟਿਸ ਦੀ ਐਨਰਜੀ ਹੈ। ਤਾਂ ਇਸ ਕਾਰਡ ਦੀ ਦੇਖੋ ਪੋਜ਼ਿਟਿਵ ਐਨਰਜੀ ਵੀ ਹੁੰਦੀ ਹੈ, ਨੈਗੇਟਿਵ ਐਨਰਜੀ ਵੀ ਹੁੰਦੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਕਿਸ ਕੁਝ ਗਲਤ ਕੀਤਾ ਹੈ ਤਾਂ ਉਹ ਨੈਗੇਟਿਵ ਐਨਰਜੀ ਤੁਹਾਨੂੰ ਮਿਲੇਗੀ ਜਸਟਿਸ ਦੇ ਵਿੱਚ। ਜੇਕਰ ਤੁਹਾਡੇ ਨਾਲ ਕੁਝ ਗਲਤ ਹੋਇਆ ਹੈ ਤਾਂ ਤੁਹਾਨੂੰ ਵੀ ਜਸਟਿਸ ਮਿਲੇਗਾ, ਤਾਂ ਤੁਹਾਡੇ ਵਾਸਤੇ ਇਹ ਕਾਰਡ ਪੋਜ਼ਿਟਿਵ ਰਹੇਗਾ। ਇੱਥੇ ਯੂਨੀਵਰਸ ਤੁਹਾਨੂੰ ਇਹੀ ਮੈਸੇਜ ਦਿੰਦੇ ਹਨ ਕਿ ਜੋ ਕੁਝ ਵੀ ਹੋਏਗਾ ਉਹਦੇ ਵਾਸਤੇ ਤਿਆਰ ਰਹੋ, ਕਿ ਜਿਹੜਾ ਕੁਝ ਵੀ ਹੋਏਗਾ ਤੁਹਾਡੇ ਕਰਮਾਂ ਦਾ ਹੀ ਫਲ ਮਿਲੇਗਾ। ਜੇ ਤੁਸੀਂ ਕਿਸੇ ਨਾਲ ਕੁਝ ਗਲਤ ਨਹੀਂ ਕੀਤਾ ਹੈ ਤਾਂ ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਹਾਂ, ਜੇਕਰ ਤੁਸੀਂ ਕੁਝ ਇਸ ਤਰ੍ਹਾਂ ਦਾ ਕੰਮ ਕੀਤਾ ਹੈ ਜਿਸ ਦੇ ਬਾਰੇ ਤੁਸੀਂ ਸੋਚਦੇ ਰਹਿੰਦੇ ਹੋ ਕਿ ਇਸ ਦਾ ਪਰਿਣਾਮ, ਇਸ ਦਾ ਰਿਜ਼ਲਟ ਕੀ ਹੋਏਗਾ, ਤਾਂ ਇਸ ਉਹਦੇ ਵਾਸਤੇ ਤੁਹਾਨੂੰ ਤਿਆਰ ਰਹਿਣਾ ਪਏਗਾ, ਕਿਉਂਕਿ ਇਹ ਕਾਰਡ ਦਿਖਾ ਰਿਹਾ ਹੈ ਕਿ ਤੁਸੀਂ ਕੁਝ ਐਸਾ ਤਾਂ ਕੀਤਾ ਹੈ। ਇੱਥੇ ਇਹ ਵੀ ਦਿਖਾਈ ਦੇ ਰਿਹਾ ਕਿ ਤੁਸੀਂ ਕਿਸੇ ਗਲਤ ਜਗ੍ਹਾ ਤੇ ਕੁਝ ਇਨਵੈਸਟਮੈਂਟ ਕਰ ਦਿੱਤੀ ਹੈ ਜਾਂ ਕਿਸੇ ਗਲਤ ਬੰਦੇ ਨੂੰ ਪੈਸਾ ਦੇ ਦਿੱਤਾ ਹੈ ਜੋ ਕਿ ਬੜਾ ਹੀ ਨੁਕਸਾਨ ਵਿੱਚ ਜਾ ਰਿਹਾ ਹੈ, ਉਸ ਦੀ ਤੁਹਾਨੂੰ ਚਿੰਤਾ ਰਹਿੰਦੀ ਹੈ। ਪਰ ਇੱਥੇ ਇਹ ਫੀਲ ਹੋ ਰਿਹਾ ਹੈ ਕਿ ਤੁਹਾਨੂੰ ਜ਼ਿਆਦਾ ਨੁਕਸਾਨ ਨਹੀਂ ਹੋਏਗਾ। ਆਉਣ ਵਾਲਾ ਵਕਤ ਜਿਹੜਾ ਹੈ ਬਹੁਤ ਜ਼ਿਆਦਾ ਤੁਹਾਡੇ ਵਾਸਤੇ ਪੋਜ਼ਿਟਿਵ ਐਨਰਜੀ ਲੈ ਕੇ ਆ ਰਿਹਾ ਹੈ। ਤੇ ਪੋਜ਼ਿਟਿਵ ਐਨਰਜੀ ਹੈ, ਤੁਸੀਂ ਹੁਣ ਡਰਨ ਦੀ ਤੁਹਾਨੂੰ ਦੇਖੋ ਜ਼ਰੂਰਤ ਨਹੀਂ ਹੈ। ਜੋ ਮੈਂ ਪਹਿਲੇ ਤੁਹਾਨੂੰ ਜਸਟਿਸ ਦਾ ਦੱਸਿਆ ਕਿ ਜੇਕਰ ਤੁਸੀਂ ਕੁਝ ਕੀਤਾ ਹੈ। ਇਹ ਨੈਗੇਟਿਵ ਐਨਰਜੀ ਉਹਨਾਂ ਲੋਕਾਂ ਵਾਸਤੇ ਹੈ ਕਿ ਜਿਨ੍ਹਾਂ ਨੇ ਜਿਨ੍ਹਾਂ ਦੇ ਕਰਮ ਅੱਛੇ ਨਹੀਂ ਹਨ, ਠੀਕ ਹੈ। ਬਾਕੀਆਂ ਦੇ ਵਾਸਤੇ ਪੋਜ਼ਿਟਿਵ ਐਨਰਜੀ ਹੈ। ਜੇਕਰ ਤੁਸੀਂ ਲਵ ਰਿਲੇਸ਼ਨ ਵਿੱਚ ਹੋ, ਹਸਬੈਂਡ ਵਾਈਫ ਵੱਲੋਂ ਤੁਹਾਨੂੰ ਗਿਫਟ ਮਿਲ ਸਕਦਾ ਹੈ, ਮਹਿੰਗਾ ਗਿਫਟ ਮਿਲ ਸਕਦਾ ਹੈ, ਉਸ ਦੇ ਵਾਸਤੇ ਤਿਆਰ ਰਹੋ। ਤੇ ਹੁਣ ਗੱਲ ਕਰ ਲੈਂਦੇ ਹਾਂ ਜਿਨ੍ਹਾਂ ਨੇ ਨੰਬਰ ਪੰਜ ਦਾ ਫੁੱਲ ਚੁਣਿਆ ਹੈ। ਤਾਂ ਦੇਖੋ ਜੀ, ਤੁਹਾਡਾ ਕਾਰਡ ਬਹੁਤ ਹੀ ਅੱਛਾ ਆ ਰਿਹਾ ਹੈ। ਤੁਸੀਂ ਮਿਹਨਤ ਕਰ ਰਹੇ ਹੋ, ਅੱਗੇ ਵਧ ਰਹੇ ਹੋ। ਇਹ ਦਿਖ ਰਿਹਾ ਹੈ ਕਿ ਤੁਸੀਂ ਮਿਹਨਤ ਕਰਕੇ ਅੱਗੇ ਵਧ ਰਹੇ ਹੋ। ਬੜਾ ਹੀ ਵਧੀਆ ਸਮਾਂ ਤੁਹਾਡਾ ਆਂਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਰੁਕਣਾ ਬਿਲਕੁਲ ਨਹੀਂ ਹੈ। ਤੁਹਾਡਾ ਕਰੀਅਰ ਜੋ ਹੈ ਬਿਲਕੁਲ ਸਫਲਤਾ ਦੇ ਵੱਲ ਜਾ ਰਿਹਾ ਹੈ। ਜਿਹੜਾ ਵੀ ਕੰਮ ਤੁਸੀਂ ਕਰ ਰਹੇ ਹੋ ਉਹ ਸਫਲਤਾਪੂਰਵਕ ਹੋ ਰਿਹਾ ਹੈ ਤੇ ਹੁੰਦਾ ਹੀ ਰਹੇਗਾ। ਆਉਣ ਵਾਲਾ ਜਿਹੜਾ ਸਮਾਂ ਹੈ ਉਹ ਤੁਹਾਡੇ ਵਾਸਤੇ ਕਾਫੀ ਚੰਗੇ ਚੰਗੇ ਅਵਸਰ, ਚੰਗੇ ਚੰਗੇ ਮੌਕੇ ਲੈ ਕੇ ਆ ਰਿਹਾ ਹੈ। ਉਸ ਤੁਸੀਂ ਹਰ ਇੱਕ ਉਸ ਮੌਕੇ ਦਾ ਫਾਇਦਾ ਉਠਾਓਗੇ ਤੇ ਉਸ ਮੌਕੇ ਦਾ ਫਾਇਦਾ ਉਠਾ ਕੇ ਤੁਸੀਂ ਆਉਣ ਵਾਲੇ ਜੀਵਨ ਵਿੱਚ ਬਹੁਤ ਜ਼ਿਆਦਾ ਤਰੱਕੀ ਕਰੋਗੇ। ਕਿਸੇ ਵੀ ਤਰ੍ਹਾਂ ਦੀ ਰੁਕਾਵਟ ਮੈਨੂੰ ਤੁਹਾਡੇ ਵਾਸਤੇ ਨਜ਼ਰ ਨਹੀਂ ਆ ਰਹੀ ਹੈ। ਬਹੁਤ ਹੀ ਵਧੀਆ ਸਮਾਂ ਨਜ਼ਰ ਆ ਰਿਹਾ ਹੈ। ਆਉਣ ਵਾਲਾ ਚਾਰ ਤੋਂ ਪੰਜ ਮਹੀਨਿਆਂ ਦਾ ਸਮਾਂ ਤੁਹਾਡੇ ਵਾਸਤੇ ਬਹੁਤ ਹੀ ਅੱਛਾ ਰਹੇਗਾ। ਯੂਨੀਵਰਸ ਦਾ, ਪਰਮਾਤਮਾ ਦਾ ਤੁਹਾਨੂੰ ਆਸ਼ੀਰਵਾਦ ਵੀ ਮਿਲਦਾ ਰਹੇਗਾ। ਤੇ ਚਲੋ ਜੀ, ਉਮੀਦ ਕਰਦੀ ਹਾਂ ਕਿ ਤੁਹਾਡੇ ਕਾਫੀ ਸਾਰੇ ਸਵਾਲਾਂ ਦਾ ਜਵਾਬ ਜਾਂ ਫਿਰ ਤੁਹਾਡੀ ਜ਼ਿੰਦਗੀ ਵਿੱਚ, ਲਾਈਫ ਵਿੱਚ ਜੋ ਹੋ ਰਿਹਾ ਹੈ, ਹੈਪਨਿੰਗ ਜੋ ਹੋ ਰਿਹਾ ਹੈ, ਉਸ ਤਰ੍ਹਾਂ ਦਾ ਜਵਾਬ ਤੁਹਾਨੂੰ ਮਿਲਿਆ ਹੋਵੇਗਾ। ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਜੇਕਰ ਹਾਲੇ ਤੱਕ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਕਮੈਂਟ ਨਹੀਂ ਕੀਤਾ ਹੈ, ਤਾਂ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰੋ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ।